ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ। ਆਪਣੇ ਹਲਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਦਾਣਾ ਮੰਡੀਆਂ ਦੇ ਵਿੱਚ ਹੋਰ ਸੁਧਾਰ ਕਰਨ ਦੇ ਲਈ ਅਸੀਂ ਸਾਡੇ ਹਲਕੇ ਨੂੰ ਵੱਡੀ ਸੌਗਾਤ ਮਿਲੀ ਹੈ, ਜਿਹਦੇ ਵਿੱਚ ਜਿਹੜੀ ਸਾਡੀ ਕੀਰਤਪੁਰ ਸਾਹਿਬ ਵਾਲੀ ਦਾਣਾ ਮੰਡੀ ਹੈ, ਉੱਥੇ ਇੱਕ ਸ਼ੈੱਡ 1 ਕਰੋੜ ਰੁਪਏ ਤੋਂ ਵੱਧ ਲਾਗਤ ਦਾ ਪਹਿਲੀ ਵਾਰੀ ਸ਼ੈੱਡ ਬਣੂਗਾ ਤੇ ਬਾਕੀ ਉੱਥੇ ਜਿਹੜੀ ਫਲੋਰਿੰਗ, ਗੇਟਿੰਗ, ਬਾਊਂਡਰੀ ਵਾਲ ਹੈ, ਉਹਦਾ ਵੀ ਜਿਹੜਾ ਕੰਮ ਹੈ ਬਹੁਤ ਜਲਦੀ ਅਪਰੂਵਲ ਮਿਲ ਜੂਗੀ। ਕੁੱਲ 3.5-4 ਕਰੋੜ 'ਚ ਪੂਰੀ ਮੰਡੀ ਤਿਆਰ ਕਰਾਂਗੇ। ਟੈਂਡਰ ਦਾ ਜਿਹੜਾ ਸ਼ੈੱਡ ਹੋ ਚੁੱਕਿਆ। ਅਗੰਮਪੁਰ ਦਾਣਾ ਮੰਡੀ ਦੇ ਵਿੱਚ ਵੀ ਜੀ ਇੱਕ ਸ਼ੈੱਡ ਆਪਾਂ ਸਾਲ ਪਹਿਲਾਂ ਲਵਾਇਆ ਸੀ, ਪਰ ਉੱਥੇ ਦੇ ਆੜ੍ਹਤੀਆਂ ਵੱਲੋਂ ਕਿ ਸਾਡੇ ਹਲਕੇ ਦੀ ਸਭ ਤੋਂ ਵੱਡੀ ਮੰਡੀ ਹੈ, ਕਿਸਾਨਾਂ ਦੀ ਮੰਗ ਸੀ, ਉੱਥੇ ਵੀ ਇੱਕ ਡਬਲ ਸ਼ੈੱਡ ਬਣ ਰਿਹਾ, ਜਿਹਦੇ ਨਾਲ ਅਗੰਮਪੁਰ ਜਿਹੜੀ ਸਾਡੀ ਦਾਣਾ ਮੰਡੀ ਹੈ ਉਹ ਬਹੁਤ ਵੱਡੀ ਮੰਡੀ ਬਣ ਜੂਗੀ। ਤੇ ਪਲੱਸ ਅਸੀਂ ਅਗੰਮਪੁਰ ਦੇ ਵਿੱਚ ਲੱਕੜ ਮੰਡੀ, ਅਗੰਮਪੁਰ ਦੀ ਪੰਚਾਇਤ ਨਾਲ ਗੱਲ ਕਰਕੇ ਸਾਨੂੰ 1.5 ਕਿੱਲੇ ਦੀ ਹੋਰ ਰਿਕੁਆਇਰਮੈਂਟ ਹੈ। ਉਸ ਤੋਂ ਬਾਅਦ ਜਿਹੜੀ ਲੱਕੜ ਮੰਡੀ ਹੈ, ਸਾਡੇ ਇਲਾਕੇ ਦੇ ਵਿੱਚ ਹੁਣ ਪਪੂਲਰ ਦੀ ਖੇਤੀ ਬਹੁਤ ਹੋਣ ਲੱਗੀ ਹੈ, ਯੂਕਲਿਪਟਸ ਸਫੈਦੇ ਦੀ ਖੇਤੀ ਬਹੁਤ ਹੋਣ ਲੱਗੀ ਹੈ। ਜੇ ਲੱਕੜ ਮੰਡੀ ਬਣਦੀ ਹੈ ਤਾਂ ਨਵਾਂ ਰੋਜ਼ਗਾਰ, ਨਵੇਂ ਜਿਹੜੇ ਆ, ਸਾਨੂੰ ਬਲਾਚੌਰ ਜਾਣ ਦੀ ਲੋੜ ਨਹੀਂ, ਸਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ। ਤੇ ਉਸ ਤੋਂ ਬਾਅਦ ਇੱਥੇ ਫਿਰ ਫੈਕਟਰੀਆਂ ਦਾ ਵੀ ਜਿਹੜਾ ਹੈ, ਉਹ ਵੀ ਫੈਕਟਰੀਆਂ ਇੱਧਰ ਨੂੰ ਰੁਖ ਕਰ ਸਕਦੀਆਂ। ਨੰਗਲ ਦੇ ਵਿੱਚ ਜਿਹੜੀ ਹੈ ਬਹੁਤ ਕਿਸਾਨ, ਨੰਗਲ ਦੇ ਕਿਸਾਨ ਬਹੁਤ ਪਰੇਸ਼ਾਨ ਹੁੰਦੇ ਸੀ, ਤਾਂ ਨੰਗਲ ਦੀ ਦਾਣਾ ਮੰਡੀ ਦਾ ਵੀ ਅੱਜ ਕੰਮ ਆਪ ਜਾ ਕੇ ਅਸੀਂ ਸ਼ੁਰੂਆਤ ਕਰਾਂਗੇ। ਇੱਥੇ ਵੀ ਇੱਕ ਮਿੰਨੀ ਸ਼ੈੱਡ ਤੇ ਫਲੋਰਿੰਗ ਦਾ ਕੰਮ ਹੈ। ਐਦਾਂ ਹੀ ਜਿਹੜੀ ਸਾਡੀ ਹਾਜੀਪੁਰ ਸੂਰੇਵਾਲ ਦੀ ਮੰਡੀ ਹੈ, ਉੱਥੇ ਵੀ ਕਿਸਾਨਾਂ ਦੇ ਰੈਸਟ ਕਰਨ ਲਈ, ਬੈਠਣ ਲਈ ਜਿਹੜਾ ਸ਼ੈੱਡ ਹੈ। ਤਾਂ ਸਾਡੇ ਇਲਾਕੇ ਦੀ ਚਾਰ ਮੰਡੀਆਂ, ਨੰਗਲ, ਹਾਜੀਪੁਰ ਸੂਰੇਵਾਲ ਵਾਲੀ ਮੰਡੀ ਤੇ ਫਿਰ ਅਗੰਮਪੁਰ ਮੰਡੀ ਦੇ ਵਿੱਚ ਇੱਕ ਹੋਰ ਸ਼ੈੱਡ ਹੈ ਤੇ ਪਲੱਸ ਕੀਰਤਪੁਰ ਸਾਹਿਬ ਮੰਡੀ ਅਸੀਂ ਡਿਵੈਲਪ ਕਰਨ ਜਾ ਰਹੇ ਹਾਂ ਤੇ ਇਹਨਾਂ ਦਾ ਸਾਰਿਆਂ ਦਾ ਕੰਮ ਅਗਲੇ 1-2 ਦਿਨਾਂ 'ਚ ਸ਼ੁਰੂ ਹੋ ਜਾਊਗਾ। ਧੰਨਵਾਦ।